ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿੱਦਾਂ ਜੀ Roopa Mithapuria ਸਾਹਿਬ? ਠੀਕ ਠਾਕ ਹੋ?
ਇਹ ਮੇਰਾ ਵੀਰ, ਮੇਲਿਆਂ ਦਾ ਬਾਦਸ਼ਾਹ, ਜਲੰਧਰ ਸ਼ਹਿਰ ਦੀ ਸ਼ਾਨ, ਦੁਆਬੇ ਦਾ ਮਾਣ, ਦਵਿੰਦਰ ਦਿਆਲਪੁਰੀ। ਦੋਸਤੋ, ਤੁਰੇ ਤੁਰੇ ਜਾਂਦੇ ਅੱਜ ਮਿਲ ਗਏ ਤੇ ਮੇਰਾ ਦਿਲ ਕੀਤਾ ਯਾਰ, ਕਦੀ ਮੌਕਾ ਹੀ ਨਹੀਂ ਮਿਲਦਾ ਗੱਲ ਕਰਨ ਦਾ।
<laughs> ਭਾਜੀ ਵੀ ਬਹੁਤ ਵਧੀਆ ਗੀਤਕਾਰ ਤੇ ਦੂਰਦਰਸ਼ਨ ਦੇ ਵਿੱਚ ਬੜੇ ਹੀ ਪ੍ਰੋਗਰਾਮਾਂ ਨੇ ਭਾਜੀ ਮੈਨੂੰ ਕਿ ਆਪਣੇ ਕੈਮਰੇ 'ਚ ਬੰਦ ਕਰਕੇ।
ਬਾਕੀ ਗੱਲਾਂ ਛੱਡੋ, ਮੈਨੂੰ ਕੋਈ ਸੁਣਾਓ ਅੱਜ।
ਆਹਾ, ਉਹ ਗਾਣਾ, ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਧੰਮੀ ਹੇਰਾਂ ਵਾਲਾ ਸਾਹਿਬ ਲਿਖਦੇ ਨੇ ਕਿ ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਪਰ ਪੜ੍ਹਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਅਕਸਰ ਮਿਲ ਜਾਂਦੇ ਨੇ ਜਿਹੜੇ ਹੱਲਾ ਸ਼ੇਰੀ ਦਿੰਦੇ ਨੇ।
ਵਾਹ, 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 ਵਾਹ।
ਚੱਕਦੇ ਘੜੇ ਤੋਂ ਕੌਲਾ, ਫੂਕ ਬਥੇਰੀ ਉਹ ਦਿੰਦੇ ਨੇ। ਨਾਲ ਖਲੋ ਕੇ ਮੂਹਰੇ ਹੋ ਕੇ ਐ, ਪਰ ਲੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਦੋਸਤੋ, ਖੜਿਆ ਕਰੋ ਇੱਕ ਦੂਜਿਆਂ ਦੋਸਤਾਂ ਵਾਸਤੇ।
ਇਹ ਦਿਆਲਪੁਰੀ ਜੀ ਸੱਚੇ ਹੈ, ਸੱਚ ਕਹਿੰਦੇ ਆ, ਕੋਈ ਕੋਈ ਖੜਦਾ, ਹਰ ਕੋਈ ਨਹੀਂ ਖੜਦਾ, ਨਹੀਂ ਖੜਦਾ, ਨਹੀਂ।
ਜਿਹੜੇ ਬੰਦੇ 2025 ਚ ਨਹੀਂ ਖੜੇ ਨਾ, 2026 ਚ ਜ਼ਰੂਰ, ਨਵਾਂ ਸਾਲ ਆ ਗਿਆ, ਉਹ ਚ ਜ਼ਰੂਰ ਖੜਿਆ ਕਰਨ।
ਓ thank you, thank you, thank you, thank you.